ਬਹੁਤਨ ਬੁਰ ਸੇਵੀਆ ਕਹਿਣ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਸਹੋ ਕੁਰ ਸਹੋ ਛੱਟੀ ਐ ਤਉ ਦਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਿਸਾ ਹਉ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੀ ਸਾਹੋ ਸਿਰ ਸਾਹਾ ਦਾਸ ਹੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਦਕਾਰਣ ਤੁਮ ਜਾਗ ਆਏ ਸੋ ਅੰਮ੍ਰਿਤ ਗੁਰ ਪਾਹਿ ਜੀਓ ਛੋਡੋ ਵੇਸ ਭੇਖ ਚਤਰਾਇ ਦੁਬੇ ਧਾ ਇਹੋ ਫਲ ਨਾਹੀ ਜੀਓ ਜਿਸ ਜਲ ਨਿਦਕਾਰਣ ਤੂੰ ਜਗ ਆਏ ਸੋ ਅੰਮ੍ਰਿਤ ਘੁਰ ਪਾਹੀ ਜੀਓ ਛੋਡੋ ख चतुराई दुबार इहो फल न ही जियो माने थेर राहो मात ਕਾਤ ਜਾਹਿ ਜੀਓ ਬਾਹਰ ਢੂੰਢਤ ਬਹੁਤ ਦੁੱਖ ਪਾਵਹਿ ਕਰ ਅੰਮ੍ਰਿਤ ਕਾਟਮਾਹੀ ਜੀਓ ਰਹਾ ਆਵਗੁਣ ਛੋਡ ਗੋਨਾ ਕਉ ਤਾਵਹੁ ਕਰ ਆਵਗੁਣ ਪਛਤਾਹੀ ਜੀਓ ਸਾਰ ਆਪਸਰ ਕੀ ਸਾਰ ਨਾ ਜਾਣ ਹੈ ਫਿਰ ਫਿਰ ਕੀਚ ਬੁਢਾਹੀ ਜੀਓ ਅੰਤਰ ਮੈਲ ਲੋਬ ਬਹੁ ਝੂਠੇ ਬਾਹਰ ਨਾ ਵੋ ਕਾਹੀ ਜੀਓ ਨਿਰਮਲ ਨਾਮ ਜਪੋ ਸਾਧ ਗੁਰਮੁਖ ਅੰਤਰ ਕੀ ਗਤ ਤਾਹੀ ਜੀਓ ਪਰ ਹਰ ਲੋਭ ਨਿੰਦ ਕੋੜ ਤਿਆਗੋ ਸੱਚ ਗੁਰ ਬਚਨ ਫਲ ਪਾਹੀ ਜਿਓ ਜਿਓ ਪਾਵ ਤੈਉ ਰੱਖੋ ਹਰ ਜਿਓ ਜਨ ਨਾਨਕ ਸਬਦ ਸਲਾਹੀ ਜੀਓ ਪਰ ਹਰ ਲੋਭ ਨਿੰਬਾ ਕੂੜ ਤੇ ਆਗੋ ਸੱਚ ਗੁਰ ਬਚਨੇ ਫਲ ਪਾਹੀ ਜੀਓ ਜੇੋਂ ਪਾਵਤਿ ਉਹ ਰਾਖਾ ਹੋ ਹਰ ਜਿਉ ਗਿਆਨ ਨਾਨਕ ਸਬਦ ਸੁਲਾਈ ਜਿਉ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਧ ਕਾਰਣ ਤਉਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੁੱਡ ਹੋ ਵੇਸ ਪੇਖ ਚਤੁਰਾਈ ਦੁਬਦਾ ਇਹੋ ਫਾਲ ਨਾਹੀ ਜੀਓ